ਸੰਗਤ ਜੀ, ਆ ਹੁਣ ਸਾਡੇ ਪੰਜਾਬ ਦੇ ਸਰਪੰਚਾਂ ਦੀ ਵੀ ਅਣਖ ਜਾਗ ਪਈ ਆ। ਹੁਣ ਇਹ ਸਰਪੰਚ ਇਕੱਠੇ ਹੋ ਕੇ ਕਹਿ ਰਹੇ ਆ ਕਿ ਗੁਲਾਬ ਸਿੱਧੂ ਨੇ ਸਾਡੀ ਸ਼ਾਨ ਦੇ ਖਿਲਾਫ ਗੀਤ ਗਾਇਆ ਅਤੇ ਇਹ ਗੀਤ ਬੈਨ ਹੋਣਾ ਚਾਹੀਦਾ।
ਇਹ ਅੱਜ ਸਰਪੰਚਾਂ ਨੂੰ ਬੋਲ ਰਿਹਾ, ਕੱਲ ਨੂੰ ਇਹ ਮੁੱਖ ਮੰਤਰੀ ਨੂੰ ਬੋਲੂਗਾ, ਫਿਰ ਪ੍ਰਧਾਨ ਮੰਤਰੀ ਬੋਲੂਗਾ, ਵੱਧ ਤੁਰਿਆ ਜਾਊ ਜੇ ਇਹਨਾਂ ਤੇ ਲਗਾਮ ਨਾ ਪਾਈ ਗਈ।
ਇਹੀ ਸਰਪੰਚਾਂ ਦੀ ਯੂਨੀਅਨ ਉਦੋਂ ਕਿੱਥੇ ਗਈ ਸੀ ਜਦੋਂ ਇੱਕ ਐਮਐਲਏ ਨੇ ਕਲਕੱਤਾ ਸਰਪੰਚ ਨੂੰ ਥੱਪੜ ਮਾਰਨ ਦੀ ਗੱਲ ਕਹੀ ਸੀ?
ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਉਦੋਂ ਇਹਨਾਂ ਦੇ ਮਨਾਂ ਨੂੰ ਠੇਸ ਨਹੀਂ ਪਹੁੰਚੀ, ਕਿਉਂਕਿ ਉਦੋਂ ਇਹਨਾਂ ਦੇ ਸਾਹਮਣੇ ਇੱਕ ਐਮਐਲਏ ਸੀ ਤੇ ਇਸ ਕਲਾਕਾਰ ਦੇ ਹੁਣੇ ਘਰੇ ਵੀ ਪਹੁੰਚ ਗਏ।
ਤੇ ਮੈਂ ਅੱਜ ਸਵੇਰੇ ਉਹਨਾਂ ਦੇ ਘਰ ਗਿਆ ਸੀਗਾ, ਜਦੋਂ ਸਾਡੇ ਯੂਨੀਅਨ ਦੇ ਪ੍ਰਧਾਨ ਦਾ ਫੋਨ ਆਇਆ।
ਅੱਜ ਤੱਕ ਇੱਕ ਵੀ ਸਰਪੰਚ ਸਾਹਮਣੇ ਨਹੀਂ ਆਇਆ ਜਿਹੜਾ ਜੁਰਤ ਨਾਲ ਇਹ ਗੱਲ ਕਹਿ ਸਕੇ ਕਿ ਮੇਰੇ ਪਿੰਡ ਵਿੱਚ ਕੋਈ ਵੀ ਨਸ਼ਾ ਨਹੀਂ ਵਿਕਦਾ। ਹੁਣ ਤਾਂ ਮਾਵਾਂ ਚਿੱਟੇ ਵਾਸਤੇ ਆਪਣੇ ਪੁੱਤ ਵੀ ਵੇਚਣ ਲੱਗ ਪਈਆਂ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਤੁਸੀਂ ਆਪਣੇ ਸਰਪੰਚ ਹੋਣ ਦੀ ਅਸਲੀ ਜ਼ਿੰਮੇਵਾਰੀ ਨਿਭਾਓ। ਅਸੀਂ ਇਸ ਕਲਾਕਾਰ ਦੇ ਸ਼ਬਦਾਂ ਦੀ ਵੀ ਸਖਤ ਨਿੰਦਿਆ ਕਰਦੇ ਹਾਂ, ਪਰ ਇਸ ਨੇ ਤਾਂ ਆਪਣੀ ਗਲਤੀ ਮੰਨ ਲਈ ਆ।
ਆਪਣਾ ਛੋਟਾ ਭਰਾ, ਆਪਣਾ ਬੱਚਾ ਸਮਝ ਕੇ ਜ਼ਰੂਰ ਮਾਫ ਕਰਿਓ। ਤੁਸੀਂ ਵੱਡੇ ਹੋ ਸਾਰੇ। ਪਿੰਡ ਦਾ ਸਰਪੰਚ ਸਾਰੇ ਪਿੰਡ ਦਾ ਮੇਨ ਮੁਖੀ ਹੁੰਦਾ ਤੇ ਤੁਸੀਂ ਵੱਡੇ ਹੋ, ਆਪਣਾ ਬੱਚਾ, ਆਪਣਾ ਭਰਾ ਸਮਝ ਕੇ ਮਾਫ ਕਰਿਓ।
ਕੀ ਤੁਹਾਡੀ ਸਰਪੰਚ ਯੂਨੀਅਨ ਹੁਣ ਉਸ ਐਮਐਲਏ ਤੋਂ ਵੀ ਮਾਫੀ ਮੰਗਵਾਊਗੀ? ਇਸ ਸਵਾਲ ਦਾ ਜਵਾਬ ਦਿਓ ਹੁਣ।
Download ShareChat.